ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੀ ਵੀਡੀਓ 'ਚ ਆਪਾਂ 50 ਦੇ ਕਰੀਬ ਫਰਦ ਜਮਾਬੰਦੀ ਦੇ ਔਖੇ ਸ਼ਬਦਾਂ ਦੇ ਅਰਥ ਕਰ ਲਏ ਸੀ। ਇਹ ਤੀਜੀ ਵੀਡੀਓ ਹੈ, ਭਾਗ 3, ਤੇ ਹੁਣ ਆਪਾਂ ਇਹਦੇ ਵਿੱਚ 51 ਤੋਂ ਲੈ ਕੇ 75 ਤੱਕ ਜਿਹੜੇ ਅਰਬੀ ਫਾਰਸੀ ਦੇ ਵਰਡ ਨੇ, ਫਰਦ ਦੇ ਵਿੱਚ, ਤਹਿਸੀਲ ਕਚਹਿਰੀ ਦੇ ਵਿੱਚ ਯੂਜ਼ ਹੁੰਦੇ ਨੇ, ਉਹ ਆਪਾਂ ਪੜਾਂਗੇ। ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ। ਪਿਛਲੀ ਵੀਡੀਓ ਤੁਸੀਂ ਜ਼ਰੂਰ ਦੇਖ ਲਿਓ, ਵੀਡੀਓ ਨੰਬਰ 1 ਤੇ ਵੀਡੀਓ ਨੰਬਰ 2, ਇਹ ਲੜੀ ਨੂੰ ਜੋੜਨ ਦੇ ਲਈ, ਤਾਂ ਕਿ ਸਾਰੇ ਤੁਹਾਨੂੰ ਜਿਹੜੇ ਸ਼ਬਦ ਨੇ ਚੰਗੀ ਤਰ੍ਹਾਂ ਯਾਦ ਹੋ ਜਾਣ। ਇਹ ਉਹਨਾਂ ਵੀਰਾਂ ਦੇ ਲਈ ਇੱਕ ਪਹਿਲ ਹੈ, ਇਹ ਉਹਨਾਂ ਵੀਰਾਂ ਦੇ ਲਈ ਇੱਕ ਕੋਸ਼ਿਸ਼ ਹੈ ਜਿਹੜੇ ਫਰਦ ਜਮਾਬੰਦੀ ਨੂੰ ਚੰਗੀ ਤਰ੍ਹਾਂ ਪੜ੍ਹਨਾ ਚਾਹੁੰਦੇ ਨੇ ਤੇ ਉਹਨਾਂ ਦਾ ਜੀ ਕਰਦਾ ਪੜ੍ਹਨ ਨੂੰ, ਉਹ ਆਪਣੀ ਜ਼ਮੀਨ ਦੇ ਹਿੱਸੇ ਹੁੱਸੇ ਕੱਢਣਾ ਚਾਹੁੰਦੇ ਨੇ। ਤੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਵੀ ਆਪਾਂ ਜ਼ਮੀਨ ਦੀ ਮਿਣਤੀ, ਮਰਲੇ, ਕਨਾਲਾਂ, ਸਰਸਾਈਆਂ ਤੋਂ ਲੈ ਕੇ ਤੇ ਹੋਰ ਕੋਰਟ ਕਚਹਿਰੀ ਜਾਂ ਇਹ ਸਾਡੇ ਰੋਜ਼ਮਰਰਾ ਜ਼ਿੰਦਗੀ ਨਾਲ ਸਾਂਝੀਆਂ ਜੋ ਵੀ ਚੀਜ਼ਾਂ ਨੇ, ਉਹਨਾਂ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਇਹ ਅਗਰ ਤੁਹਾਨੂੰ ਵੀਡੀਓਜ਼ ਚੰਗੀਆਂ ਲੱਗ ਰਹੀਆਂ ਨੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਿਓ ਤੇ ਅੱਗੇ ਵੀ ਆਪਣੇ ਦੋਸਤਾਂ ਨੂੰ ਦੱਸਿਓ ਜੇਕਰ ਚੰਗਾ ਲੱਗ ਰਿਹਾ। ਆਓ ਫਿਰ ਸ਼ੁਰੂ ਕਰਦੇ ਹਾਂ ਫਰਦ ਜਮਾਬੰਦੀ ਦੇ ਔਖੇ ਸ਼ਬਦ ਭਾਗ ਤੀਜਾ। ਸੋ ਪਹਿਲਾ ਆਪਣੇ ਕੋਲ ਵਰਡ ਹੈਗਾ ਅਸਾਲਤਨ। ਅਸਾਲਤਨ ਸ਼ਬਦ ਦਾ ਮਤਲਬ ਹੈ ਨਿੱਜੀ ਤੌਰ ਤੇ, ਪਰਸਨਲੀ। ਨੰਬਰ 52, ਅਗਲਾ ਸ਼ਬਦ ਹੈ ਅਹਿਲਦਾਰ। ਅਹਿਲਦਾਰ ਦਾ ਮਤਲਬ ਹੈ ਕਰਮਚਾਰੀ, ਕਿ ਪਿੰਡ ਦੇ ਵਿੱਚ ਸਰਕਾਰੀ ਅਹਿਲਦਾਰ ਆਏ ਹੋਏ ਨੇ, ਮਤਲਬ ਕਿ ਕਰਮਚਾਰੀ ਆਏ ਹੋਏ ਨੇ। ਫਿਰ ਨੰਬਰ 53 ਹੈ ਅਹਿਲੇ ਮਨਸਬ। ਅਹਿਲੇ ਮਨਸਬ ਕਿ ਉੱਚ ਅਧਿਕਾਰੀ ਕੋਈ ਆਇਆ ਪਿੰਡ 'ਚ, ਜਾਂ ਉੱਚ ਅਧਿਕਾਰੀ ਦੀ ਗੱਲ ਸ਼ਹਿਰ 'ਚ ਕਿਤੇ ਵੀ ਹੋ ਰਹੀ ਹੈ। ਉਸ ਤੋਂ ਬਾਅਦ ਹੈ ਜੀ ਅਲਾਮਾਤ। ਅਲਾਮਾਤ ਪੰਜਾਬੀ ਗਾਣਿਆਂ 'ਚ ਵੀ ਆਪਾਂ ਸੁਣਿਆ ਹੋਣਾ, ਮੇਰੀਆਂ ਅਲਾਮਤਾਂ, ਹਨਾ, ਕੁਛ ਇਦਾਂ। ਅਲਾਮਾਤ ਦਾ ਮਤਲਬ ਹੈ ਨਿਸ਼ਾਨੀਆਂ, ਨਿਸ਼ਾਨੀਆਂ। ਉਸ ਤੋਂ ਬਾਅਦ ਹੈ ਜੀ ਇਜਰਾ। ਇਜਰਾ ਸ਼ਬਦ ਦਾ ਮਤਲਬ ਹੈ ਅਮਲ ਵਿੱਚ ਲਿਆਉਣਾ, ਟੂ ਮੇਕ it happen. ਅੱਗੇ ਹੈਗਾ ਜੀ ਅਰਜ਼ ਅਰਸਾਲ। ਅਰਜ਼ ਅਰਸਾਲ ਦਾ ਮਤਲਬ ਹੈ ਮਾਮਲਾ ਜਮ੍ਹਾਂ ਕਰਾਉਣ ਦੀ ਅਰਜ਼ੀ, ਮਾਮਲਾ ਜਮ੍ਹਾਂ ਕਰਾਉਣ ਦੀ। ਪਿੰਡਾਂ 'ਚ ਜਾਂ ਪੰਚਾਇਤੀ ਜ਼ਮੀਨਾਂ ਹੁੰਦੀਆਂ ਨੇ ਨਾ, ਉਹਦਾ ਠੇਕਾ ਠੂਕਾ ਕਰਨਾ ਇਦਾਂ। ਤੇ ਉਸ ਤੋਂ ਬਾਅਦ ਹੈ ਜੀ ਅਕਸ ਸਿਜਰਾ। ਅਕਸ ਸਿਜਰਾ ਦਾ ਮਤਲਬ ਹੈ ਨਕਸ਼ਾ, ਯਾਨੀ ਕਿ ਮੈਪ। ਫਿਰ ਹੈਗਾ ਜੀ ਅੱਗੇ ਕਾਬਲੇ ਮਨਸੂਚੀ। ਕਾਬਲੇ ਮਨਸੂਚੀ ਦਾ ਮਤਲਬ ਹੈ ਰੱਦ ਕਰਨ ਯੋਗ। ਫਿਰ ਅੱਗੇ ਹੈਗਾ ਜੀ ਬੈਨਾਮਾ। ਬੈਨਾਮਾ ਦਾ ਮਤਲਬ ਹੈ ਵਿਕਰੀਨਾਮਾ, ਠੀਕ ਹੈ, ਸੇਲ ਡਾਕੂਮੈਂਟ। ਨੰਬਰ 60 ਤੇ ਹੈਗਾ ਆਪਣੇ ਕੋਲ ਬਾਇਆ। ਬਾਇਆ ਦਾ ਮਤਲਬ ਹੈ ਵੇਚਣ ਵਾਲਾ ਤੇ ਗਰਿੰਦਾ ਦਾ ਮਤਲਬ ਹੈ ਖਰੀਦਣ ਵਾਲਾ। ਬਾਇਆ ਮਤਲਬ ਵੇਚਣ ਵਾਲਾ, ਗਰਿੰਦਾ ਮਤਲਬ ਖਰੀਦਣ ਵਾਲਾ। ਫਿਰ ਅੱਗੇ ਆਪਣੇ ਕੋਲ ਹੈਗਾ ਇੱਥੇ ਜੀ ਬਾਹਮੀ। ਬਾਹਮੀ ਸ਼ਬਦ ਦਾ ਮਤਲਬ ਹੈ ਆਪਸੀ। ਨਜ਼ਰਸਾਨੀ ਦਾ ਮਤਲਬ ਹੈ ਪੁਨਰ ਨਿਰੀਖਣ, ਦੁਬਾਰਾ ਤੋਂ ਨਿਰੀਖਣ ਕਰਨਾ। ਤਮਲੀਕਨਾਮਾ ਦਾ ਮਤਲਬ ਹੈ ਸਮਝੌਤਾ, ਠੀਕ ਹੈ ਜੀ। ਫਰਦ ਬਦਰ। ਫਰਦ ਬਦਰ ਦਾ ਮਤਲਬ ਹੈ ਰਿਕਾਰਡ ਦੀ ਸੋਧ, ਫਰਦ ਦੀ ਸੋਧ ਕਰਨੀ। ਅੱਗੇ ਸ਼ਬਦ ਹੈ ਜੀ ਮਾਲੀਅਤ। ਮਾਲੀਅਤ ਦਾ ਮਤਲਬ ਹੈ ਕੀਮਤ, ਯਾਨੀ ਕਿ ਪ੍ਰਾਈਸ। ਫਿਰ ਅੱਗੇ ਹੈਗਾ ਜੀ ਆਪਣੇ ਕੋਲ ਮੁਸ਼ਤਰਕਾ। ਇਸ ਸ਼ਬਦ ਦਾ ਮੀਨਿੰਗ ਇੱਕ ਦੋ ਵਾਰੀ ਮੈਂ ਬਜ਼ੁਰਗਾਂ ਤੋਂ ਸੁਣਿਆ ਵੀ ਹੈ ਆਪਣੇ ਪਿੰਡ 'ਚ ਕਿ ਉਹਨਾਂ ਦੇ ਕੋਲ ਫਲਾਣਾ ਟਰੈਕਟਰ ਮੁਸ਼ਤਰਕਾ ਹੁੰਦਾ ਸੀ। ਕੁਛ ਇਦਾਂ ਵਰਡ ਯੂਜ਼ ਸੀ ਵੀ ਸਾਂਝਾ ਸੀ ਕੰਮ ਉਹ। ਮੁਸ਼ਤਰਕਾ ਮਤਲਬ ਸਾਂਝਾ, ਕੋਈ ਖੇਤ ਹੈ ਉਹ ਸਾਂਝਾ ਵਗ ਰਿਹਾ, ਕੋਈ ਇਕਵਿਪਮੈਂਟ ਹੈ ਉਹ ਸਾਂਝਾ। ਅੱਗੇ ਹੈਗਾ ਜੀ ਮੌਰੂਸੀ। ਮੌਰੂਸੀ ਸ਼ਬਦ ਦਾ ਮਤਲਬ ਹੈ ਜੱਦੀ, ਜੱਦੀ ਸਰਦਾਰ ਵਾਲਾ ਕੰਮ ਹੈ। ਤੇ ਅੱਗੇ ਹੈਗਾ ਜੀ ਲਫ। ਲਫ ਮਤਲਬ ਕਿ ਨੱਥੀ, ਨਾਲ ਅਟੈਚ ਕੀਤਾ ਹੋਇਆ।
ਅੱਗੇ ਹੈਗਾ ਸ਼ਬਦ ਆਪਣੇ ਕੋਲ ਮਿਨਹਾਈ। ਮਿਨਹਾਈ ਸ਼ਬਦ ਦਾ ਮਤਲਬ ਹੈ ਘਟਾਉਣਾ। ਤੇ ਹੱਕ ਸੁਫਾ, ਹੱਕ ਸੁਫਾ ਸ਼ਬਦ ਦਾ ਮਤਲਬ ਹੈ ਜ਼ਮੀਨ ਖਰੀਦਣ ਦਾ ਪਹਿਲਾ ਹੱਕ। ਇਹ ਜਦੋਂ ਕੋਈ ਆਪਣੀ ਵਸੀਅਤ ਲਿਖਦਾ ਜਾਂ ਕੁਝ ਵੀ ਹੈ, ਜਾਂ ਉਹ ਲਿਖਦਾ ਕਿ ਅਗਰ ਮੈਂ ਜ਼ਮੀਨ ਵੇਚਣੀ ਹੈ ਜਾਂ ਜਦੋਂ ਵੀ ਜ਼ਮੀਨ ਵੇਚੂੰਗਾ ਤੇ ਉਹਦਾ ਖਰੀਦਣ ਦਾ ਪਹਿਲਾ ਹੱਕ ਮੇਰੇ ਪਰਿਵਾਰ ਦਾ ਹੋਊਗਾ ਜਾਂ ਕਿਸੇ ਦੋਸਤ ਮਿੱਤਰ ਦਾ ਹੋਊਗਾ, ਵਟਐਵਰ। ਉਸ ਤੋਂ ਬਾਅਦ ਹੈ ਹੁਕਮ ਅਦੂਲੀ। ਇਹ ਸਿੰਪਲ ਹੀ ਹੈ। ਹੁਕਮ ਅਦੂਲੀ ਕਰਨੀ ਮਤਲਬ ਕਿ ਹੁਕਮ ਨਾ ਮੰਨਣਾ, ਕਿਸੇ ਦਾ ਕਹਿਣਾ ਨਾ ਮੰਨਣਾ। ਜਿਵੇਂ ਕਿ ਅੱਜ ਕੱਲ੍ਹ ਦੀ ਬਹੁਤ ਸਾਰੀ ਯੂਥ ਹੈ ਜਿਹੜੀ, ਉਹ ਮਾਂ ਪਿਓ ਦਾ ਆਖਾ ਨਹੀਂ ਮੰਨਦੀ ਤੇ ਉਹ ਮਤਲਬ ਉਹਨਾਂ ਦੀ ਹੁਕਮ ਅਦੂਲੀ ਕਰ ਰਹੀ ਹੈ। ਉਸ ਤੋਂ ਬਾਅਦ ਹੈ ਜੀ ਨਕਸ਼ਾ ਹਕੂਕ ਚਾਹਤ। ਨਕਸ਼ਾ ਹਕੂਕ ਚਾਹਤ। ਚਾਹਤ ਮਤਲਬ ਕਿ ਖੂਹ, ਹਕੂਕ ਮਤਲਬ ਹੱਕ, ਨਕਸ਼ਾ ਮਤਲਬ ਕਿ ਮੈਪ, ਯਾਨੀ ਕਿ ਖੂਹਾਂ ਦੇ ਹੱਕਾਂ ਦਾ ਨਕਸ਼ਾ, ਖੂਹਾਂ ਦੇ ਹੱਕਾਂ ਦਾ ਮੈਪ। ਇੱਕ ਸ਼ਬਦ ਆ ਮੁਚਲਕਾ। ਮੁਚਲਕਾ ਸ਼ਬਦ ਦਾ ਮਤਲਬ ਹੈ ਨਿੱਜੀ ਜ਼ਮਾਨਤਨਾਮਾ। ਮੁਚਲਕਾ ਸ਼ਬਦ ਦਾ ਮਤਲਬ ਹੈ ਨਿੱਜੀ ਜ਼ਮਾਨਤਨਾਮਾ। ਅੱਗੇ ਸ਼ਬਦ ਹੈ ਜੀ ਮੁਵੱਕਲ। ਮੁਵੱਕਲ ਤਾਂ ਤੁਸੀਂ ਫਿਲਮਾਂ 'ਚ ਵੀ ਸੁਣਿਆ ਹੋਣਾ, ਮੇਰੇ ਮੁਵੱਕਲ ਇਹ ਬਾਤ ਭੂਲ ਗਏ, ਹੈ ਨਾ, ਕੁਛ ਇਦਾਂ ਕਰਕੇ। ਮੁਵੱਕਲ ਹੁੰਦਾ ਕਿ ਵਕੀਲ ਦਾ ਗ੍ਰਾਹਕ। ਵਕੀਲ ਦਾ ਗ੍ਰਾਹਕ, ਜਿਹੜਾ ਬੰਦਾ ਕੇਸ ਲੈ ਕੇ ਜਾਂਦਾ ਵਕੀਲ ਕੋਲ ਵੀ ਆਹ ਕੇਸ ਮੈਂ ਲੜਨਾ ਤੇ ਉਹ ਇੱਕ ਤਰ੍ਹਾਂ ਦਾ ਕਸਟਮਰ ਹੁੰਦਾ ਵਕੀਲ ਦਾ। ਜਿੱਦਾਂ ਆਪਾਂ ਯਾਨੀ ਕਿ ਡਾਕਟਰ ਦੇ ਜਾਂ ਕਿਸੇ ਦੇ ਵੀ ਕਸਟਮਰ ਹੁੰਦੇ ਆ, ਤਾਂ ਵਕੀਲ ਦਾ ਗ੍ਰਾਹਕ ਦਾ ਮਤਲਬ ਆ ਮੁਵੱਕਲ। ਤੋ ਉਮੀਦ ਕਰਦਾ ਦੋਸਤੋ ਤੁਹਾਨੂੰ ਇਹ ਭਾਗ ਤੀਜਾ ਫਰਦ ਜਮਾਬੰਦੀ ਦੇ ਔਖੇ ਸ਼ਬਦ ਨੇ ਜਿਹੜੇ, ਇਹ ਥੋੜੇ ਕੁਝ ਚੰਗੇ ਲੱਗੇ ਹੋਣੇ ਆ। ਤੁਸੀਂ ਇਹਦਾ ਵੀ ਇੱਕ ਸਕਰੀਨਸ਼ਾਟ ਜ਼ਰੂਰ ਆਪਣੇ ਕੋਲ ਰੱਖੋ ਤੇ ਇਸ ਨੂੰ ਉਹੀ ਵੇਖੇਗਾ ਜਾਂ ਕਰੇਗਾ, ਹਰੇਕ ਬੰਦੇ ਦੇ ਉਹ ਯਾਨੀ ਕਿ ਪਸੰਦੀਦਾ ਚੀਜ਼ ਨਹੀਂ ਹੁੰਦੀ ਇਹ। ਇਹ ਜਿਨ੍ਹਾਂ ਨੂੰ ਚੰਗਾ ਲੱਗਦਾ ਉਹ ਵੇਖ ਸਕਦੇ ਨੇ ਭਾਈ ਤੇ ਬਾਕੀਆਂ ਨੂੰ ਵਿਖਾ ਸਕਦੇ ਨੇ। ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।